ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਇੱਕੀ ਸਾਲਾਂ ਦਾ ਨੌਜਵਾਨ ਅਕਸ਼ੇ ਕੁਮਾਰ ਘਰੋਂ ਹੋਇਆ ਲਾਪਤਾ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਗੁਰਨਾਮ ਸਿੰਘ ਨੇ ਕਿਹਾ ਕਿ ਉਸ ਦਾ ਬੇਟਾ ਅਕਸ਼ੇ ਕੁਮਾਰ ਜੋ PUBG ਗੇਮ ਖੇਡਣ ਕਾਰਨ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਅਤੇ ਉਸ ਦੀ ਦਵਾਈ ਚੱਲ ਰਹੀ ਸੀ। ਅਕਸ਼ੇ ਕੁਮਾਰ ਨੇ ਇੱਕ ਵੀਡੀਓ ਬਣਾ ਕੇ ਆਪਣੀ ਭੈਣ ਨਾਲ ਘਰੋਂ ਜਾਣ ਦੀ ਗੱਲ ਸਾਂਝੀ ਕੀਤੀ ਅਤੇ ਆਖਰੀ ਵਾਰ ਵੀਡੀਓ ਕਾਲ ਕਰਕੇ ਆਪਣੀ ਭੈਣ ਅਤੇ ਮਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਦਰਿਆ ਬਿਆਸ ਪੁਲ ਦੇ ਪਹੁੰਚ ਗਿਆ ਹਾਂ। ਉਸ ਤੋਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ। ਅਸੀਂ ਜਦੋਂ ਬਿਆਸ ਦਰਿਆ ਦੇ ਪੁਲ ਤੇ ਜਾ ਕੇ ਦੇਖਿਆ ਤਾਂ ਸਾਨੂੰ ਅਕਸ਼ੇ ਕੁਮਾਰ ਦੀਆਂ ਚੱਪਲਾਂ ਮਿਲੀਆਂ। ਆਸ-ਪਾਸ ਅਤੇ ਰਿਸ਼ਤੇਦਾਰੀ ਵਿੱਚ ਕਾਫੀ ਭਾਲ ਕੀਤੀ ਪਰ ਕੋਈ ਵੀ ਸੁਰਾਖ ਨਹੀਂ ਮਿਲਿਆ।
ਹੈਲੋ ਜੀ, ਨਮਸਤੇ। ਮੈਂ ਕੱਲ੍ਹ ਨੂੰ ਜਾ ਰਿਹਾ ਵਾਂ ਅਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੁਸੀਂ ਕੋਈ ਵੀ, ਅਤੇ ਬਾਏ ਬਾਏ ਸਾਰਿਆਂ ਨੂੰ। ਬਾਏ ਸਾਰਿਆਂ ਨੂੰ, ਮੰਮੀ ਨੂੰ ਵੀ ਪਬਜੀ।
ਚਲੋ ਅਸੀਂ ਕਹਿੰਦੇ ਜੇ ਕਿਤੇ ਗਿਆ ਵੀ ਹੈ ਤੇ ਚਲੋ ਵਾਪਸ ਆ ਜਾਵੇ ਘਰ।
ਆਹੋ, ਵਾਪਸ ਆਏ ਮਹਾਰਾਜ ਨਾ ਹੀ ਕਰੇ।
ਹਾਂਜੀ।
ਬਾਏ।
ਮੇਰਾ ਨਾਂ ਗੁਰਨਾਮ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸ੍ਰੀ ਹਰਗੋਬਿੰਦਪੁਰ ਜੀ। ਕੱਲ੍ਹ ਜੀ ਬੇਟਾ ਮੇਰਾ ਕੀ ਨਾਲ ਹੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ ਬਾਰਾਂ ਕੁ ਵਜੇ ਨਾਲ ਘਰੋਂ ਚਲ ਗਿਆ ਜੀ।
ਕੀ ਨਾਮ ਬੇਟੇ ਦਾ?
ਬੇਟੇ ਦਾ ਨਾਂ ਅਕਸ਼ੇ ਕੁਮਾਰ ਸੀ ਜੀ। ਘਰੋਂ ਕਹਿ ਕੇ ਤੇ ਗਿਆ ਵਾ ਮੈਂ ਕੀ ਨਾਲੇ ਨੇ ਵੀ ਮੈਂ ਮੈਂ ਤੇ ਕ- ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦਾ, ਪਾਪਾ ਮੈਂ ਬਾਰਾਂ ਵਜੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ, ਤੂੰ ਉੱਥੇ ਕੰਮ ਤੇ ਜਾ, ਮੈਂ ਤੇਰੇ ਕੋਲ ਬਾਰਾਂ ਵਜੇ ਆਉਣਾ।
ਜੀ। ਜੀ।
ਮੈਂ ਬਾਰਾਂ ਵਜੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵੱਜਾ।
ਹੂੰ।
ਫਿਰ ਮੈਂ ਬੱਸ ਕੀ ਨਾਲੀ ਨੇ ਫੜੀ, ਮੈਨੂੰ ਪਤਾ ਲੱਗਾ ਵੀ ਕੀ ਨਾਲੀ ਨੂੰ ਟਾਂਡੇ ਵਾਲੀ ਬੱਸ ਤੇ ਕੀ ਨਾਲੀ ਨੇ ਚਲ ਗਿਆ ਪੁਲ ਦੇ ਉੱਤੇ।
ਅੱਛਾ।
ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਵੀ ਭੈਣ ਕੀ ਨਾਲੇ ਨੂੰ ਮੈਂ ਇੱਥੇ ਪਹੁੰਚ ਗਿਆ।
ਹੂੰ।
ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ।
ਅੱਛਾ ਜੀ।
ਹਾਂਜੀ, ਮੈਨੂੰ ਨਹੀਂ ਕੋਈ ਵੀ ਫੋਨ ਕੀਤਾ। ਆਪਣੀ ਭੈਣ ਨਾਲ ਹੀ ਕੀ ਨਾਲੇ ਨੇ ਗੱਲਾਂ ਕਰਦਾ ਰਿਹਾ। ਭੈਣ ਦੇ ਨਾਲ ਹੀ ਕੀ ਨਾਲੇ ਨੇ ਮੈਸੇਜ ਮੂਸੇਜ ਉੱਧਰ ਉੱਧਰ ਹੀ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ।
ਹੂੰ।
ਇਹ ਕੱਲ੍ਹ ਘਰੋਂ ਘਰੋਂ ਚਲ ਗਿਆ ਜੀ ਇੱਥੋਂ, ਮੇਰੇ ਹਿਸਾਬ ਨਾਲ ਉਹ ਬਾਰਾਂ ਕੁ ਵਜੇ ਤੱਕ ਉੱਥੇ ਪਹੁੰਚ ਗਿਆ।
ਬਾਰਾਂ ਵਜੇ ਪਹੁੰਚ ਕੇ ਫੋਨ।
ਠੀਕ ਹੈ।
ਹਾਂਜੀ ਤੇ ਹਾਂਜੀ, ਇਹਦੀ ਆਪਾਂ ਦਰਖਾਸਤ ਦਿੱਤੀ ਹੈ ਜੀ, ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਹਾਂ ਐਸ ਐਚ ਓ ਸਾਹਿਬ ਨੂੰ।
ਅੱਛਾ।
ਹਾਂਜੀ, ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਕੋਲ। ਬੇਟਾ ਵੇਖੋ ਜੀ, ਹੁਣ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਤੇ ਵੀ ਪਤਾ ਨਹੀਂ ਹੁਣ ਵੀ ਕੀ ਨਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ।
ਜੀ।
ਸਾਨੂੰ ਉੱਥੋਂ ਚੱਪਲ ਮਿਲੀ ਜ਼ਰੂਰ।
ਕਿੱਥੋਂ ਮਿਲੀ ਚੱਪਲ ਤੁਹਾਨੂੰ?
ਇਹ ਪੁਲ ਦੇ ਉੱਤੋਂ ਜੀ।
ਕਿਹੜੇ ਪੁਲ ਤੋਂ?
ਪੁਲ ਆ ਜਿਹੜਾ ਆਪਣਾ ਜਿਹੜਾ ਕੀ ਨਾ ਦਰਿਆ ਦਾ, ਬਿਆਸ ਵਾਲਾ ਦਰਿਆ ਜਿਹੜਾ ਇਹ ਆਪਣਾ।
ਠੀਕ ਹੈ।
ਹਾਂਜੀ, ਉਹ ਮਾਨਸ ਜੀ ਇੱਦਾਂ ਹੀ ਹੈ ਜੀ, ਥੋੜ੍ਹਾ ਜਿਹਾ ਆਪਣਾ ਕੀ ਨਾਲੇ ਦਿਮਾਗੋਂ ਥੋੜ੍ਹਾ ਜਿਹਾ ਸੋਚਦਾ ਜ਼ਿਆਦਾ ਸੀ ਜੀ ਉਹ ਵੀ।
ਠੀਕ ਹੈ। ਕੀ ਕ ਹਾਂਜੀ ਹਾਂ।
ਹਾਂਜੀ, ਉਹਦਾ ਥੋੜ੍ਹੀ ਦਿਮਾਗੀ ਜਿਹੀ ਹਾਲਤ ਸੀ ਕਰਦਾ ਸੀ ਜੀ ਉਹ ਥੋੜ੍ਹਾ ਜਿਹਾ।
ਅੱਛਾ।
ਹਾਂਜੀ, ਉਹ ਥੋੜ੍ਹਾ ਗੇਮ ਗੇਮ ਗੂਮ ਖੇਡਦਾ ਰਿਹਾ ਮੈਂ ਤੇ ਪਹਿਲਾਂ ਪਹਿਲੀਆਂ 'ਚ ਖੇਡਦਾ ਰਿਹਾ ਜੀ ਉਹ।
ਉਸਦੀ ਕਿਹੜੀ?
ਪਬਜੀ ਖੇਡਦਾ ਰਿਹਾ।
ਸਾਨੂੰ ਹੁਣ ਕੀ ਪਤਾ ਉਹਨਾਂ
ਹਾਂਜੀ
ਪਬਜੀ।
ਗੇਮਾਂ ਦਾ।
ਹਾਂ, ਹਾਂਜੀ ਹਾਂਜੀ, ਪਹਿਲੀਆਂ 'ਚੋਂ ਖੇਡਦਾ ਰਿਹਾ ਜੀ
ਹਾਂਜੀ, ਪਬਜੀ ਖੇਡਦਾ ਰਿਹਾ।
ਹੂੰ।
ਅਤੇ ਸਾਨੂੰ ਇਸ ਇਸ ਬਾਰੇ ਪਤਾ ਨਹੀਂ।
ਮੈਨੂੰ ਇਹ ਕਿਹਾ ਦੀਦੀ ਬਾਏ, ਕਿ ਮੈਂ ਤੈਨੂੰ ਲਾਸਟ ਵਾਰ ਫੋਨ ਕਰਨਾ।
ਹੂੰ। ਹੂੰ।
ਤੇ ਖਲੋਤਾ ਆ।
ਬਸ ਇੱਦਾਂ ਨਹੀਂ ਦੱਸਿਆ। ਬੱਸ 'ਚ ਬਸ ਆਇਆ ਮੈਨੂੰ ਫੋਨ, ਵੀਡੀਓ ਕਾਲ ਆਈ ਆ ਕਿ ਦੀਦੀ ਮੈਂ ਬੱਸ 'ਚ ਬੈਠਾ, ਮੈਂ ਦਰਿਆ ਦੇ ਉੱਤੇ ਉੱਤਰਨ ਲੱਗਾ ਪੱਕੇ ਪੁਲ ਦੇ, ਮੈਂ ਦਰਿਆ 'ਚ ਛਾਲ ਮਾਰ ਦੇਣੀ ਆ।
ਹੂੰ। ਅੱਛਾ।
ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ।
ਹੂੰ।
ਕਹਿੰਦਾ ਨਹੀਂ, ਮੈਂ ਫਟਾਫਟ ਫੋਨ ਕੱਟ ਦਿੱਤਾ, ਮੈਂ ਮੰਮੀ ਨਾਲ ਗੱਲ ਕਰਾਈ। ਮੰਮੀ ਕਹਿੰਦੀ ਨਾ ਕਰ ਇੱਦਾਂ। ਮੈਂ ਕਿਹਾ ਪੁੱਤ ਮੈਂ ਆ ਗਈ, ਤੂੰ ਇੱਥੇ ਰੁਕ, ਉੱਤਰ ਜਾ।
ਹੂੰ।
ਪਰ ਉਹ ਗੱਲ ਨਹੀਂ ਸੁਣੀ ਉਹਨੇ, ਫੋਨ ਕੱਟਤਾ, ਫੋਨ ਬੰਦ ਕਰਤਾ। ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ।
ਦੱਸ ਦੇ।
ਪਬਜੀ ਖੇਲਦਾ ਸੀਗਾ, ਕਾਫੀ ਟਾਈਮ ਹੋ ਗਿਆ।
ਹੂੰ।
ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇੱਦਾਂ ਹੀ, ਤੇ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ।
ਹੂੰ। ਜੀ।
ਸਾਲ ਹੋ ਗਿਆ ਵਾ ਖੇਡਦੇ ਨੂੰ ਵੀ, ਫਿਰ ਦਵਾਈ ਚਲਾ ਤੀ ਅਤੇ ਹੁਣ ਫਿਰ ਕੱਲ੍ਹ ਦਾ ਚਲ ਗਿਆ ਘਰੋਂ।
ਹੂੰ। ਹੂੰ।
ਮੰਗ ਇਹੀ ਕਹਿੰਦੇ, ਚਲੋ ਜਿੱਥੇ ਵੀ ਹੈਗਾ, ਚਲੋ ਸਾਨੂੰ ਮਿਲ ਜਾਵੇ ਸਾਡਾ ਭਰਾ।